ਕੱਚੋਂ ਕੰਚਨ ਪਇਓ, ਕੱਚੋਂ ਕੰਚਨ ਪਇਓ। ਸ਼ਬਦ ਗੁਰ ਸਰਵਣ ਸੁਣਿਓ, ਬਿਖਤੇ ਅੰਮ੍ਰਿਤ ਹੋਇਓ। ਨਾਮ ਸਤਿਗੁਰ ਮੁਖ ਭਣਿਓ, ਲੋਹ ਹੋਇਓ ਲਾਲ। ਨਦਰ ਸਤਿਗੁਰ ਜਦ ਧਾਰੈ, ਪਾਹਣ ਮਾਣਕ ਕਰੈ। ਗਿਆਨ ਗੁਰ ਕਯੋ ਵਿਚਾਰੈ। ਕਾਠੋਂ ਸ਼੍ਰੀ ਖੰਡ ਸਤਿਗੁਰ ਕੀਓ, ਦੁਖ ਦਰਿਦਰ ਤਿਨ ਕੇ ਗਏ। ਸਤਿਗੁਰ ਚਰਨ ਜਿਨ ਪਰਸਿਆ, ਸੇ ਪਸ ਪਰੇਤ ਸੁਰ ਨਰ ਪਏ। ਸਤਿਗੁਰ ਚਰਨ ਜਿਨ ਪਰਸਿਆ, ਸੇ ਪਸ ਪਰੇਤ ਸੁਰ ਨਰ ਪਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਲੋਕ ਮਹਲਾ ਪਹਿਲਾ। ਵੇਲ ਪਿੰਜਾਇਆ, ਕਤ ਵੁਣਾਇਆ, ਕਟ ਕੁੱਟ ਕਰ ਖੁੰਭ ਚੜਾਇਆ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦੇਸ ਅਮਰਦਾਸ ਮਹਾਰਾਜ ਜੀ ਦੀ ਇਹ ਅੰਮ੍ਰਿਤਮਈ ਬਾਣੀ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੈ। ਉਹਨਾਂ ਦੀ ਇਹ ਅੰਮ੍ਰਿਤਮਈ ਬਾਣੀ। ਆਓ ਅੱਜ ਇਸ Ramkali ki var ਦੀ ਉੱਨੀਵੀਂ ਪੌੜੀ ਦੇ ਪਹਿਲੇ ਸ਼ਲੋਕ ਦੀ ਵਿਚਾਰ ਕਰੀਏ। ਜੋ ਪਹਿਲਾ ਸ਼ਲੋਕ ਹੈ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਵੇਲ ਪਿੰਜਾਇਆ ਕਤ ਵੁਣਾਇਆ। ਸਤਿਗੁਰੂ ਜੀ ਇੱਥੇ ਦ੍ਰਿਸ਼ਟਾਂਤ ਲੈ ਰਹੇ ਹਨ ਕਿ ਜੇ ਕੱਪੜੇ ਨੂੰ ਕਿਸੇ ਨੂੰ ਸੀਣਾ ਹੋਵੇ ਤਾਂ ਉਹ ਸੂਈ ਅਤੇ ਧਾਗੇ ਦੇ ਨਾਲ ਸਿਪਦਾ ਹੈ। ਸੂਈ ਅਤੇ ਧਾਗੇ ਦੇ ਨਾਲ ਅਸੀਂ ਕੱਪੜੇ ਨੂੰ ਸੀ ਲੈਂਦੇ ਹਾਂ। ਇਸੇ ਤਰ੍ਹਾਂ ਜੋ ਸਾਡੀ ਗੁਆਚੀ ਹੋਈ ਇੱਜ਼ਤ ਹੈ, ਖੋਈ ਹੋਈ ਇੱਜ਼ਤ ਹੈ, ਉਹ ਵਾਹਿਗੁਰੂ ਦੀ ਸਿਫਤ ਸਲਾਹਾਂ ਦੇ ਨਾਲ ਸੀਪ ਜਾਂਦੀ ਹੈ। ਤੋ ਸਤਿਗੁਰੂ ਜੀ ਸਾਨੂੰ ਉਪਦੇਸ਼ ਕਰਦੇ ਹਨ, ਵੇਲ ਪਿੰਜਾਇਆ ਕਤ ਵੁਨਾਇਆ। ਸਭ ਤੋਂ ਪਹਿਲਾਂ ਰੂੰ ਨੂੰ ਲਿਆ ਜਾਂਦਾ ਹੈ। ਜਦੋਂ ਕੱਪੜਾ ਬਣਾਉਣਾ ਹੋਵੇ, ਕੱਪੜਾ ਉਣਨਾ ਹੋਵੇ, ਰੂੰ ਨੂੰ ਲੈ ਕੇ ਵੇਲਣੇ ਦੇ ਵਿੱਚ ਵੇਲਿਆ ਜਾਂਦਾ ਹੈ। ਵੇਲ ਪਿੰਜਾਇਆ, ਫਿਰ ਉਸ ਰੂੰ ਨੂੰ ਪਿੰਜਿਆ ਜਾਂਦਾ ਹੈ। ਕੱਤ, ਫਿਰ ਉਸ ਨੂੰ ਰੂੰ ਨੂੰ ਕੱਤਿਆ ਜਾਂਦਾ ਹੈ। ਵੁਨਾਇਆ, ਫਿਰ ਉਸ ਕੱਤੇ ਹੋਏ ਰੂੰ ਤੋਂ ਕੱਪੜੇ ਨੂੰ ਉਣਿਆ ਜਾਂਦਾ ਹੈ। ਕੱਟ ਕੁੱਟ ਕਰ ਖੁੰਬ ਚੜਾਇਆ। ਜਿਹੜਾ ਇਸ ਤਰ੍ਹਾਂ ਕੱਪੜਾ ਪਹਿਲਾਂ ਬਣਦਾ ਹੈ, ਵੇਲ ਕੇ, ਪਿੰਜ ਕੇ, ਕੱਤ ਕੇ, ਉਣ ਕੇ, ਉਹ ਕੱਪੜਾ ਜੋ ਕਾਫੀ ਵੱਡੇ ਸਾਈਜ਼ ਦਾ ਹੁੰਦਾ ਹੈ, ਉਸ ਨੂੰ ਫਿਰ ਕੱਟ ਕੇ ਛੋਟੇ ਪੀਸ ਕਰਕੇ ਖੁੰਬ ਦੇ ਉੱਤੇ ਚੜਾਇਆ ਜਾਂਦਾ ਹੈ। ਖੁੰਬ ਤੇ ਚੜਾਉਣਾ ਕਿ ਕੋਈ ਖਾਰ ਲੈ ਕੇ ਉਸ ਨੂੰ ਕੱਪੜਿਆਂ ਨੂੰ ਖਾਰ ਦੇ ਉੱਤੇ ਰੱਖ ਕੇ ਅਤੇ ਉਸ ਨੂੰ ਬਹੁਤ ਤੇਜ਼ ਭਾਫ ਦਿੱਤੀ ਜਾਂਦੀ ਹੈ, ਜਿਸ ਦੇ ਨਾਲ ਉਸ ਦੇ ਅੰਦਰ ਜੋ ਵੀ ਕੋਈ ਮੈਲ ਹੁੰਦੀ ਹੈ ਉਹ ਨਿਕਲ ਜਾਂਦੀ ਹੈ ਤੇ ਕੱਪੜਾ ਚਿੱਟਾ ਹੋ ਜਾਂਦਾ ਹੈ। ਇਹ ਹੈ ਖੁੰਬ ਚੜਾਉਣਾ। ਤੋ ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ ਕਿ ਵੇਲ ਪਿੰਜਾਇਆ ਕਤ ਵੁਨਾਇਆ, ਕੱਟ ਕੁੱਟ ਕਰ ਖੁੰਬ ਚੜਾਇਆ। ਰੂੰ ਨੂੰ ਲੈ ਕੇ ਵੇਲਿਆ, ਪਿੰਜਿਆ, ਕੱਤਿਆ, ਬੁਣਿਆ ਅਤੇ ਜਦੋਂ ਕੱਪੜਾ ਬਣ ਗਿਆ ਉਸ ਤੇ ਪੀਸ ਕਰਕੇ ਉਸ ਨੂੰ ਫਿਰ ਖੁੰਬ ਦੇ ਉੱਤੇ ਚੜਾਇਆ ਗਿਆ ਤਾਂ ਜੋ ਉਸ ਦਾ ਰੰਗ ਚਿੱਟਾ ਹੋ ਜਾਵੇ, ਜਿਸ ਨੂੰ ਕਹਿੰਦੇ ਹਨ ਬਲੀਚ ਕਰਨਾ, ਖੁੰਬ ਚੜਾਉਣਾ। ਉਸ ਵਿੱਚੋਂ ਮੈਲ ਕੱਢ ਕੇ ਉਸ ਦਾ ਰੰਗ ਫਿਰ ਬਿਲਕੁਲ ਚਿੱਟਾ ਹੋ ਜਾਂਦਾ ਹੈ।
ਲੋਹਾ ਵੱਢੇ ਦਰਜੀ ਪਾੜੇ, ਸੂਈ ਧਾਗਾ ਸੀਵੈ। ਫਿਰ ਉਸ ਕੱਪੜੇ ਨੂੰ ਲੋਹਾ ਵੱਢੇ, ਲੋਹਾ ਅਰਥਾਤ ਕੈਂਚੀ, ਕੈਂਚੀ ਦੇ ਨਾਲ ਵੱਢਿਆ ਜਾਂਦਾ ਹੈ, ਕਿਉਂਕਿ ਉਸ ਦਾ ਪਹਿਨਣ ਲਈ ਕੋਈ ਕੱਪੜਾ ਬਣਾਉਣਾ ਹੈ, ਇਸ ਕਰਕੇ ਉਸ ਨੂੰ ਕੈਂਚੀ ਦੇ ਨਾਲ ਕੱਟ ਕੇ ਦਰਜੀ ਪਾੜੇ, ਅਤੇ ਦਰਜੀ ਉਸ ਕੱਪੜੇ ਨੂੰ ਪਾੜਦਾ ਹੈ। ਸੂਈ ਧਾਗਾ ਸੀਵੈ, ਇਸ ਤਰ੍ਹਾਂ ਦਾ ਫਟਿਆ ਹੋਇਆ ਕੱਪੜਾ ਜੋ ਕਿ ਕੈਂਚੀ ਦੇ ਨਾਲ ਪਾੜਿਆ ਗਿਆ, ਦਰਜੀ ਨੇ ਪਾੜਿਆ, ਉਸ ਨੂੰ ਫਿਰ ਉਹ ਸੂਈ ਅਤੇ ਧਾਗੇ ਦੇ ਨਾਲ ਸੀਂਦਾ ਹੈ। ਇਹ ਸਤਿਗੁਰੂ ਜੀ ਨੇ ਦ੍ਰਿਸ਼ਟਾਂਤ ਦਿੱਤਾ ਕਿ ਇੱਕ ਫਟਿਆ ਹੋਇਆ ਕੱਪੜਾ ਕਿਸ ਤਰ੍ਹਾਂ ਸੀਪਦਾ ਹੈ। ਪਹਿਲਾਂ ਤਾਂ ਕੱਪੜਾ ਬਣਦਾ ਕਿਸ ਤਰ੍ਹਾਂ ਹੈ, ਫਿਰ ਜੇ ਉਹ ਕੱਪੜਾ ਹੈ ਉਹ ਕਿਸ ਤਰ੍ਹਾਂ ਸੀਪਿਆ ਜਾਂਦਾ ਹੈ ਕਿ ਵੇਲ ਪਿੰਜਾਇਆ ਕਤ ਬੁਣਾਇਆ, ਕੱਟ ਕੁੱਟ ਕਰ ਖੁੰਭ ਚੜਾਇਆ, ਲੋਹਾ ਵੱਢੇ ਦਰਜੀ ਪਾੜੇ, ਸੂਈ ਧਾਗਾ ਸੀਵੈ। ਇਉਂ ਪੱਤ ਪਾਟੀ ਸਿਫਤੀ ਸੀਪੈ, ਨਾਨਕ ਜੀਵਤ ਜੀਵੈ। ਜਿਸ ਤਰ੍ਹਾਂ ਸੂਈ ਧਾਗੇ ਦੇ ਨਾਲ ਕੱਪੜੇ ਨੂੰ ਸੀ ਲਿਆ ਜਾਂਦਾ ਹੈ, ਜੋੜ ਲਿਆ ਜਾਂਦਾ ਹੈ, ਸਤਿਗੁਰੂ ਜੀ ਕਹਿ ਰਹੇ ਹਨ, ਉਪਦੇਸ਼ ਕਰਦੇ ਹਨ ਕਿ ਇਸ ਤਰ੍ਹਾਂ ਜੋ ਪੱਤ ਜੋ ਪਾਟੀ ਹੋਈ ਹੈ, ਜੋ ਸਾਡੀ ਇੱਜ਼ਤ ਗਵਾਚੀ ਹੋਈ ਹੈ, ਇੱਜ਼ਤ ਕਿਉਂ ਗਵਾਚੀ? ਕਿਉਂਕਿ ਅਸੀਂ ਪਰਮਾਤਮਾ ਦੇ ਨਾਲ ਨਹੀਂ ਜੁੜਦੇ। ਤੋ ਸਤਿਗੁਰੂ ਜੀ ਕਹਿੰਦੇ ਹਨ, ਇਉਂ ਪੱਤ ਪਾਟੀ ਸਿਫਤੀ ਸੀਪੈ, ਸਿਫਤ ਦੇ ਨਾਲ, ਉਸ ਵਾਹਿਗੁਰੂ ਦੀਆਂ ਸਿਫਤਾਂ ਕਰਨ ਦੇ ਨਾਲ ਜਿਹੜੀ ਗਵਾਚੀ ਹੋਈ ਇੱਜ਼ਤ ਹੈ ਉਹ ਫਿਰ ਮਿਲ ਜਾਂਦੀ ਹੈ। ਇਉਂ ਪੱਤ ਪਾਟੀ ਸਿਫਤੀ ਸੀਪੈ, ਸਿਫਤਾਂ ਦੇ ਨਾਲ ਇਹ ਪੱਤ ਜੋ ਗਵਾਚ ਗਈ ਸੀ, ਕਿਉਂਕਿ ਵਾਹਿਗੁਰੂ ਦੇ ਨਾਲ ਟੁੱਟ ਟੁੱਟਣ ਕਰਕੇ ਇਹ ਪੱਤ ਗਵਾਚੀ, ਇਹ ਪੱਤ ਫਿਰ ਸਿਫਤ ਸਲਾਹ ਦੇ ਨਾਲ ਉਸ ਵਾਹਿਗੁਰੂ ਦੇ ਗੁਣ ਗਾ ਕੇ ਇਹ ਪੱਤ ਦੁਬਾਰਾ ਮਿਲ ਜਾਂਦੀ ਹੈ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਨਾਨਕ ਆਖੈ ਇਹ ਵਿਚਾਰ, ਨਾਨਕ ਆਖੈ ਇਹ ਵਿਚਾਰ, ਸਿਫਤੀ ਗੰਢ ਪਵੈ ਦਰਬਾਰ। ਸਤਿਗੁਰੂ ਜੀ ਇਹ ਵਿਚਾਰ ਦੱਸਦੇ ਹਨ ਕਿ ਉਸ ਵਾਹਿਗੁਰੂ ਦੀਆਂ ਸਿਫਤਾਂ ਕਰਨ ਦੇ ਨਾਲ ਸਿਫਤੀ ਗੰਢ ਪਵੈ ਦਰਬਾਰ, ਉਸ ਦਰਬਾਰ ਦੇ ਨਾਲ ਗੰਢ ਜੋੜ ਮੇਲ ਉਸ ਵਾਹਿਗੁਰੂ ਦੀਆਂ ਸਿਫਤਾਂ ਕਰਨ ਦੇ ਨਾਲ ਹੁੰਦਾ ਹੈ। ਫਿਰ ਜਿਸ ਨੂੰ ਸਿਫਤ ਸਲਾਹ ਮਿਲ ਗਈ, ਉਹ ਪਾਤਸ਼ਾਹ ਦਾ ਪਾਤਸ਼ਾਹ ਬਣ ਜਾਂਦਾ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਇਹ ਸਤਿਗੁਰੂ ਉਪਦੇਸ਼ ਕਰਦੇ ਹਨ ਕਿ ਜਿਹੜੀ ਸਾਡੀ ਗੁਆਚੀ ਹੋਈ ਪੱਤ ਹੈ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਦੇ ਨਾਲ ਵਾਪਸ ਆ ਜਾਂਦੀ ਹੈ। ਇਉਂ ਪਤ ਪਾਟੀ ਸਿਫਤੀ ਸੀਪੈ, ਨਾਨਕ ਜੀਵਤ ਜੀਵੈ। ਅਤੇ ਸਿਫਤ ਸਲਾਹ ਕਰਨ ਦੇ ਨਾਲ ਜਦੋਂ ਗਵਾਚੀ ਹੋਈ ਪੱਤ ਇੱਜ਼ਤ ਮਿਲ ਗਈ, ਤਾਂ ਫਿਰ ਇਹ ਨਾਨਕ, ਇਹ ਮਨੁੱਖ ਜੋ ਹੈ ਫਿਰ ਜੀਵਤ ਜੀਵੈ, ਫਿਰ ਇਹ ਮਨੁੱਖ ਸੁਚੱਜਾ ਜੀਵਨ ਜੀਵਨ ਲੱਗ ਪੈਂਦਾ ਹੈ, ਕਿਉਂਕਿ ਸਿਫਤ ਸਲਾਹਾਂ ਕਰਨ ਲੱਗ ਪਿਆ, ਉਸ ਵਾਹਿਗੁਰੂ ਦੇ ਨਾਲ ਜੁੜ ਗਿਆ, ਇਸ ਦਾ ਜੀਵਨ ਜੋ ਹੈ ਉਹ ਸੁੱਚਾ ਹੋ ਜਾਂਦਾ ਹੈ, ਸੁਚੱਜਾ ਹੋ ਜਾਂਦਾ ਹੈ, ਇਸ ਦੀ ਜੀਵਨ ਜੁਗਤੀ ਸੁਚੱਜੀ ਹੋ ਜਾਂਦੀ ਹੈ। ਹੋਏ ਪੁਰਾਣਾ ਕੱਪੜ ਪਾਟੈ, ਸੂਈ ਧਾਗਾ ਗੰਢੈ। ਜੇ ਕੋਈ ਕੱਪੜਾ ਪੁਰਾਣਾ ਹੋ ਜਾਵੇ ਅਤੇ ਉਹ ਪਾਟ ਜਾਵੇ, ਉਸਨੂੰ ਸੂਈ ਧਾਗਾ ਗੰਢੈ, ਸੂਈ ਅਤੇ ਧਾਗਾ ਲੈ ਕੇ ਉਸਨੂੰ ਫਿਰ ਉਸ ਪਾਟੇ ਹੋਏ ਕੱਪੜੇ ਨੂੰ ਗੰਢ ਲਿਆ ਜਾਂਦਾ ਹੈ। ਮਾਹ ਪੱਖ ਕਿਹ ਚੱਲੈ ਨਾਹੀ, ਘੜੀ ਮੋਹਤ ਕਿਛ ਹੰਢੈ। ਪਰ ਇਹੋ ਜਿਹਾ ਪੁਰਾਣਾ ਕੱਪੜਾ, ਮੰਨ ਲਓ ਕਿ ਉਹ ਛਿੱਜਿਆ ਹੀ ਹੋਇਆ ਹੈ, ਉਸਨੂੰ ਅਸੀਂ ਸੂਈ ਧਾਗੇ ਦੇ ਨਾਲ ਸੀ ਲੈਂਦੇ ਹਾਂ, ਪਰ ਉਹ ਕਿੰਨਾ ਕੁ ਚੱਲਦਾ ਹੈ। ਸਤਿਗੁਰੂ ਜੀ ਕਹਿੰਦੇ ਹਨ ਮਾਹ ਮਾਹ ਮਹੀਨਾ, ਪੱਖ ਪੱਖ ਜਿਹੜਾ ਚੰਦਰਮਾ ਦੇ ਨਾਲ ਪੱਖ, ਜਦੋਂ ਕਿ ਪੂਰਨਮਾਸ਼ੀ ਅਤੇ ਮੱਸਿਆ ਦੇ ਵਿਚਕਾਰਲਾ ਟਾਈਮ ਹਨੇਰਾ ਪੱਖ ਅਤੇ ਮੱਸਿਆ ਤੋਂ ਪੂਰਨਮਾਸ਼ੀ ਤੱਕ ਚਾਨਣਾ ਪੱਖ, ਇਹ ਪੱਖ ਸ਼ਬਦ ਸਤਿਗੁਰੂ ਜੀ ਨੇ ਇਹ ਲਿਆ ਹੈ ਕਿ ਪੱਖ ਅਰਥਾਤ ਚੌਦਾਂ ਦਿਨ। ਮਾਹ ਪੱਖ ਕਿਹ ਚੱਲੈ ਨਾਹੀ, ਇਹ ਜੋ ਸੀਤਾ ਹੋਇਆ ਕੱਪੜਾ ਜੋ ਕਿ ਪੁਰਾਣਾ ਹੋ ਗਿਆ ਹੈ, ਉਸ ਨੂੰ ਸੀਨ ਤੋਂ ਬਾਅਦ ਉਹ ਵੱਧ ਤੋਂ ਵੱਧ ਮਾਹ ਇੱਕ ਮਹੀਨਾ ਜਾਂ ਪੱਖ ਜਾਂ ਚੌਦਾਂ ਦਿਨ ਇੱਥੋਂ ਤੱਕ ਹੀ ਵੱਧ ਤੋਂ ਵੱਧ ਚੱਲ ਜਾਂਦਾ ਹੈ। ਮਾਹ ਪੱਖ ਕੇ ਚੱਲੈ ਨਾਹੀ, ਕਿ ਘੜੀ ਮੋਹਤ ਕਿਛ ਹੰਢੈ। ਉਹ ਘੜੀ ਮੋਹਤ, ਮੋਹਤ ਦੋ ਘੜੀਆਂ, ਘੜੀ ਚੌਵੀ ਮਿੰਟ ਦੀ ਇੱਕ ਘੜੀ, ਉਹ ਜਾਂ ਤਾਂ ਘੜੀ ਪਲ ਹੀ ਹੰਢਦਾ ਹੈ, ਜ਼ਿਆਦਾ ਨਹੀਂ ਹੰਢਦਾ, ਕਿਉਂਕਿ ਉਹ ਪੁਰਾਣਾ ਛਿੱਜਿਆ ਹੋਇਆ ਕੱਪੜਾ ਹੈ, ਭਾਵੇਂ ਜਿੰਨਾ ਉਹਨੂੰ ਸੀ ਵੀ ਜਾਈਏ ਫਿਰ ਵੀ ਉਹ ਛਿੱਜ ਜਾਂਦਾ ਹੈ। ਫਿਰ ਸਤਿਗੁਰੂ ਜੀ ਇਸ ਪੰਕਤੀਆਂ ਨੂੰ ਉਪਦੇਸ਼ ਦੇ ਲੈ ਕੇ ਉਪਦੇਸ਼ ਕਰਦੇ ਹਨ, ਸੱਚ ਪੁਰਾਣਾ ਹੋਵੈ ਨਾਹੀ, ਸੀਤਾ ਕਦੇ ਨਾ ਪਾਟੈ। ਇਹ ਪੁਰਾਣਾ ਕੱਪੜਾ ਤਾਂ ਜਦੋਂ ਸੀਂਦੇ ਹਾਂ ਅਸੀਂ ਫਿਰ ਦੁਬਾਰਾ ਫਟ ਜਾਂਦਾ ਹੈ, ਉਹ ਥੋੜ੍ਹਾ ਚਿਰ ਹੀ ਚੱਲਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਹਨ ਸੱਚ ਪੁਰਾਣਾ ਹੋਵੈ ਨਾਹੀ। ਉਸ ਪਰਮਾਤਮਾ ਦਾ ਨਾਮ ਰੂਪੀ ਜੋ ਪਟੋਲਾ ਹੈ, ਕੱਪੜਾ ਹੈ, ਰੇਸ਼ਮੀ ਕੱਪੜਾ ਹੈ, ਪੁਰਾਣਾ ਹੋਵੈ ਨਾਹੀ, ਕਦੀ ਵੀ ਪੁਰਾਣਾ ਨਹੀਂ ਹੁੰਦਾ, ਸਦਾ ਹੀ ਨਵਾਂ ਰਹਿੰਦਾ ਹੈ। ਸੱਚ ਉਸ ਵਾਹਿਗੁਰੂ ਦਾ ਨਾਮ ਰੂਪੀ ਕੱਪੜਾ, ਨਾਮ ਰੂਪੀ ਪਟੋਲਾ, ਪਟੋਲਾ ਪੱਟ ਦਾ ਬਣਿਆ ਹੋਇਆ, ਰੇਸ਼ਮ ਦਾ ਬਣਿਆ ਹੋਇਆ ਕੱਪੜਾ, ਇਹ ਸੱਚ ਜੋ ਹੈ, ਇਹ ਸੱਚ ਰੂਪੀ ਪਟੋਲਾ, ਨਾਮ ਰੂਪੀ ਪਟੋਲਾ, ਨਾਮ ਰੂਪੀ ਕੱਪੜਾ ਜੋ ਹੈ, ਇਹ ਕਦੀ ਵੀ ਪੁਰਾਣਾ ਨਹੀਂ ਹੁੰਦਾ। ਸੀਤਾ ਕਦੇ ਨਾ ਪਾਟੈ, ਅਤੇ ਜਿਹੜਾ ਇਸ ਦੇ ਨਾਲ ਜੁੜ ਗਿਆ ਫਿਰ ਉਹ ਸਦਾ ਹੀ ਜੁੜਿਆ ਰਹਿੰਦਾ ਹੈ। ਫਿਰ ਇਹੋ ਜਿਹਾ ਸੀਤਾ ਹੋਇਆ ਕੱਪੜਾ ਕਦੀ ਫਟਦਾ ਨਹੀਂ ਹੈ। ਅਰਥਾਤ ਜਿਸ ਦਾ ਮਨ ਉਸ ਵਾਹਿਗੁਰੂ ਦੇ ਨਾਲ ਜੁੜ ਗਿਆ, ਉਹ ਫਿਰ ਸਦਾ ਹੀ ਜੁੜਿਆ ਹੀ ਰਹਿੰਦਾ ਹੈ। ਨਾਨਕ ਸਾਹਿਬ ਸੱਚੋ ਸੱਚਾ, ਤਿਚਰ ਜਾਪੀ ਜਾਪੈ। ਨਾਨਕ, ਹੇ ਨਾਨਕ, ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਸਾਹਿਬ ਉਹ ਵਾਹਿਗੁਰੂ ਸਾਹਿਬ ਮਾਲਕ ਜੋ ਹੈ, ਸੱਚੋ ਸੱਚਾ, ਉਹ ਸਦਾ ਹੀ ਸੱਚ ਹੈ, ਉਹ ਸਦਾ ਹੀ ਰਹਿਣ ਵਾਲਾ ਹੈ, ਉਹ ਅਵਿਨਾਸ਼ੀ ਹੈ। ਟੀਚਰ ਜਾਪੀ ਜਾਪੈ, ਪਰ ਇਹ ਗੱਲ ਦਾ ਉਸ ਵੇਲੇ ਪਤਾ ਲੱਗਦਾ ਹੈ ਜਿਤਨਾ ਚਿਰ ਅਸੀਂ ਉਸ ਵਾਹਿਗੁਰੂ ਦੇ ਸਿਮਰਨ ਦੇ ਨਾਲ ਜੁੜਦੇ ਹਾਂ। ਟੀਚਰ ਜਾਪੀ ਉਦੋਂ ਪਤਾ ਲੱਗਦਾ ਹੈ, ਉਦੋਂ ਜਾਪਦਾ ਹੈ ਜਦੋਂ ਜਾਪੈ, ਜਦੋਂ ਅਸੀਂ ਜਪ ਕਰਦੇ ਹਾਂ, ਉਸ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ, ਫਿਰ ਗੱਲ ਇਹ ਪਤਾ ਲੱਗਦੀ ਹੈ ਕਿ ਨਾਨਕ ਸਾਹਿਬ ਸੱਚੋ ਸੱਚਾ, ਕਿ ਉਹ ਮਾਲਕ ਸਦਾ ਹੀ ਰਹਿਣ ਵਾਲਾ ਹੈ, ਉਹ ਅਵਿਨਾਸ਼ੀ ਹੈ, ਉਹ ਸਾਰਿਆਂ ਨੂੰ ਅੰਨ ਦੇਣ ਵਾਲਾ, ਸਾਰਿਆਂ ਦਾ ਦਾਤਾ ਜੋ ਹੈ ਉਹ ਸਦਾ ਹੀ ਰਹਿਣ ਵਾਲਾ ਹੈ। ਇਹ ਗੱਲ ਉਦੋਂ ਹੀ ਪਤਾ ਲੱਗਦੀ ਹੈ ਜਦੋਂ ਅਸੀਂ ਉਸ ਵਾਹਿਗੁਰੂ ਦੇ ਸਿਮਰਨ ਦੇ ਨਾਲ ਜੁੜਦੇ ਹਾਂ। ਉਹ ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਵੀ ਆਪਣੀ ਸਿਫਤਾਂ ਦੇ ਨਾਲ ਜੋੜਨ, ਅਸੀਂ ਵੀ ਉਸ ਵਾਹਿਗੁਰੂ ਦੇ ਗੁਣ ਗਾਈਏ, ਤਾਂ ਜੋ ਸਾਡੀ ਹੋਈ ਸਾਡੀ ਵੀ ਜੋ ਇੱਜ਼ਤ ਗਵਾਚੀ ਹੋਈ ਹੈ ਸਿਫਤਾਂ ਦੇ ਨਾਲ ਵਾਪਸ ਆ ਸਕੇ। ਕਿਉਂਕਿ ਸਿਫਤੀ ਨਾ ਸਿਫਤਾਂ ਦੇ ਨਾਲ ਜੁੜ ਕੇ ਹੀ ਉਸ ਵਾਹਿਗੁਰੂ ਦੇ ਨਾਲ ਜੁੜਿਆ ਜਾ ਸਕਦਾ ਹੈ। ਸਿਫਤਾਂ ਕਰਨੀਆਂ ਹਨ ਉਹ ਵੀ ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ, ਕਿਉਂਕਿ ਸਤਿਗੁਰੂ ਜੀ ਦੀ ਬਾਣੀ ਜੋ ਹੈ ਸਾਰੇ ਸ਼ਬਦ ਹੀ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਹੀ ਹਨ। ਕੋਈ ਵੀ ਸ਼ਬਦ ਪੜ੍ਹਦੇ ਹਾਂ ਤਾਂ ਉਹ ਸਾਰੀਆਂ ਹੀ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਹਨ।
ਹਰ ਇੱਕ ਸ਼ਬਦ ਪ੍ਰਭੂ ਦੇ ਵਾਹਿਗੁਰੂ ਦੇ ਗੁਣਾਂ ਦੇ ਨਾਲ ਭਰਿਆ ਹੋਇਆ ਹੈ। ਹਰ ਇੱਕ ਸ਼ਬਦ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਹਨ। ਫਿਰ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ, ਉਹ ਫਿਰ ਪਾਤਸ਼ਾਹਾਂ ਦਾ ਪਾਤਸ਼ਾਹ ਬਣ ਜਾਂਦਾ ਹੈ। ਤੋ ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਸਿਫਤ ਸਲਾਹਾਂ ਦੀ ਬਖਸ਼ਿਸ਼ ਕਰਨ, ਤਾਂ ਜੋ ਸਾਡਾ ਵੀ ਜਨਮ ਜੋ ਹੈ ਉਹ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।